ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸਾਰੇ ਸੂਟ ਟੀਸਟਾ ਕਾਟਨ ਦੇ ਰਹਿਣਗੇ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ। ਇਹਦੇ ਵਿੱਚ ਕੁਛ ਸੂਟ ਹੈਗੇ ਨੇ ਜੀ ਮੈਚਿੰਗ, ਕੁਛ ਹੈਗੇ ਨੇ ਜੀ ਆਲ ਓਵਰ। ਇਹ ਪਹਿਲਾਂ ਤੁਹਾਨੂੰ ਪੰਦਰਾਂ ਤੋਂ ਵੀਹ ਕਲਰ ਮਿਲ ਜਾਣਗੇ ਜੀ ਆਲ ਓਵਰ। ਇਸ ਤੋਂ ਬਾਅਦ ਦਸ ਤੋਂ ਪੰਦਰਾਂ ਕਲਰ ਹੋਣਗੇ ਜੀ ਮੈਚਿੰਗ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਮੈਸੇਜ ਕਰ ਦਿਓ ਜੀ। ਅਤੇ ਇਹਦੇ ਵਿੱਚ ਨਾ ਸੂਟ ਮੇਰੀਆਂ ਭੈਣਾਂ ਨੂੰ ਉਹਨਾਂ ਲਈ ਰੱਖਿਆ ਜਾਊਗਾ ਜਾਂ ਜਿਨ੍ਹਾਂ ਦੀ ਪੇਮੈਂਟ ਆ ਗਈ ਜੀ, ਜਾਂ ਜਿਨ੍ਹਾਂ ਦਾ ਔਡਰ ਚੱਲਦਾ। ਦੇਖੋ ਜੀ, ਕਲਰ ਬਹੁਤ ਪਿਆਰੇ ਨੇ, ਪ੍ਰਿੰਟ ਇੱਕ ਤੋਂ ਇੱਕ ਸੋਹਣਾ ਹੋਏਗਾ ਜੀ। ਤੁਹਾਨੂੰ ਪਤਾ ਹੀ ਆਪਣੇ ਪ੍ਰਿੰਟ ਤਾਂ ਬਹੁਤ ਸੋਹਣੇ ਨੇ, ਨਾਲ ਨਾਲ ਫੈਬਰਿਕ ਵੀ ਤੁਹਾਨੂੰ ਵਧੀਆ ਗਰੰਟੀ ਵਾਲੀ ਮਿਲੇਗੀ ਜੀ। ਜ਼ਿੰਮੇਵਾਰੀ 'ਤੇ ਅਸੀਂ ਜਿਹੜਾ ਸੂਟ ਹੈ ਤੁਹਾਨੂੰ ਭੇਜਦੇ ਹਾਂ, ਹੈ ਨਾ। ਸਾਨੂੰ ਵੀ ਐਂ ਹੁੰਦਾ ਵੀ ਸਾਨੂੰ ਉਲਾਂਭਾ ਨਾ ਆਵੇ। ਦੇਖੋ ਕਿੰਨੇ ਪਿਆਰੇ ਕਲਰ ਨੇ, ਕਿੰਨੇ ਸੋਹਣੇ ਪ੍ਰਿੰਟ ਨੇ। ਤੁਸੀਂ ਇਹਦੇ ਵਿੱਚੋਂ ਲਾਈਟ ਕਲਰ ਲੈਣਾ ਚਾਹੁੰਦੇ ਹੋ, ਤੁਸੀਂ ਲਾਈਟ ਵੀ ਲੈ ਸਕਦੇ ਹੋ। ਜੇ ਤੁਸੀਂ ਡਾਰਕ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਡਾਰਕ ਵੀ ਲੈ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ। ਚਾਹੇ ਵੱਡੀ ਏਜ ਦੇ ਪ੍ਰਿੰਟ ਪਾ ਸਕਦੀ ਹੈ ਭੈਣ ਮੇਰੀ, ਚਾਹੇ ਛੋਟੀ ਏਜ ਦਾ, ਕੋਈ ਵੀ ਪਹਿਨ ਸਕਦਾ ਇਹਨਾਂ ਨੂੰ। ਬਹੁਤ ਸੋਹਣੇ ਨੇ ਜੀ। ਸਟੈਂਪ ਲੱਗੀ ਹੋਊਗੀ ਜੀ ਫੈਬਰਿਕ 'ਤੇ, ਸੂਟ 'ਤੇ ਆਪਾਂ ਚੈੱਕ ਕਰਾ ਕੇ ਦੇਵਾਂਗੇ ਵੀਡੀਓ ਦੇ ਵਿੱਚ। ਟੀਸਟਾ ਕਾਟਨ ਦੇ ਸੂਟ ਰਹਿਣਗੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਜੀ। ਚਾਹੇ ਤੁਸੀਂ ਆਲ ਓਵਰ ਸੂਟ ਲੈ ਲਓ ਜੀ, ਚਾਹੇ ਤੁਸੀਂ ਮੈਚਿੰਗ ਲੈ ਲਓ ਜੀ, ਸਾਰਿਆਂ ਦਾ ਸੇਮ ਪ੍ਰਾਈਜ਼ ਰਹੇਗਾ ਜੀ ਅਠਾਰਾਂ ਸੌ ਰੁਪਏ। ਇਸ ਵਾਰ ਥੋੜ੍ਹਾ ਜਿਹਾ ਟੀਸਟਾ ਪਤਾ ਨਹੀਂ ਤਾਂ ਪ੍ਰਿੰਟ ਬਹੁਤ ਸੋਹਣੇ ਬਣਾ ਰਹੀ ਹੈ, ਸੌ ਡੇਢ ਸੌ ਰੁਪਏ ਮਹਿੰਗਾ ਹੋ ਗਿਆ। ਬਾਕੀ ਟਾਈਮ ਦੇ ਹਿਸਾਬ ਨਾਲ ਮਹਿੰਗਾਈ ਸਾਰੀ ਵਧੀ ਜਾਂਦੀ ਹੈ, ਹੈ ਨਾ, ਸਾਰੇ ਕਾਸੇ 'ਚ ਹੀ ਵਾਧਾ ਕਰੀ ਜਾਂਦੇ ਨੇ। ਦੇਖੋ ਜੀ, ਵੀਹ ਤੋਂ ਬਾਈ ਕਲਰ ਆ ਗਏ, ਬਹੁਤ ਪਿਆਰੇ ਕਲਰ ਨੇ। ਹੁਣ ਤੁਸੀਂ ਕਲਰ ਪ੍ਰਿੰਟ ਤੁਸੀਂ ਦੇਖਣੇ ਨੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਦੇ ਦਿੱਤੀ ਹੈ। ਇਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦਾ। ਮੈਨੂੰ ਪਤਾ ਵੀ ਜ਼ਿਆਦਾਤਰ ਮੇਰੀਆਂ ਭੈਣਾਂ ਹੈ ਨਾ ਗਰਮੀ ਦੇ ਵਿੱਚ ਬਿਨਾਂ ਲਾਈਨਿੰਗ ਵਾਲਾ ਸੂਟ ਲਾਈਕ ਕਰਦੀਆਂ ਨੇ, ਅਤੇ ਬਾਕੀ ਤੁਹਾਡੀ ਚੋਇਸ ਹੈ ਜੀ। ਜੇ ਲਾਈਨਿੰਗ ਵਾਲਾ ਚਾਹੁੰਦੇ ਹੋ ਲੈਣਾ ਤਾਂ ਅਸੀਂ ਲਾਈਨਿੰਗ ਵੀ ਦੇ ਦਾਂਗੇ। ਬਾਕੀ ਤੁਸੀਂ ਦੇਖੋ, ਜੇ ਸਟਿਚਿੰਗ ਕਰਵਾਉਣੀ ਹੈ ਕਿਸੇ ਮੇਰੇ ਭੈਣ ਨੇ ਤਾਂ ਆਪਾਂ ਉਹ ਵੀ ਕਰਕੇ ਦਿੰਦੇ ਹਾਂ ਜੀ। ਜੇ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਦੇਖੋ ਜੀ। ਇੱਥੇ ਤੱਕ ਆ ਗਈ ਜੀ ਆਲ ਓਵਰ। ਇਸ ਤੋਂ ਬਾਅਦ ਆ ਗਿਆ ਜੀ ਮੈਚਿੰਗ। ਇਹ ਤੁਹਾਨੂੰ ਜਿਹੜੀ ਸਲਵਾਰ ਦੀ ਫੈਬਰਿਕ ਮਿਲੇਗੀ ਜੀ ਮੈਚਿੰਗ ਇਹਨਾਂ ਦੇ ਨਾਲ, ਉਹ ਵੀ ਟੀਸਟਾ ਕਾਟਨ ਦੀ ਹੀ ਮਿਲੇਗੀ। ਇਹ ਨਹੀਂ ਹੋਏਗਾ ਵੀ ਆਪਾਂ ਪੰਜਾਬੀ ਕਾਟਨ ਦੀ ਲਾ ਦਾਂਗੇ ਜਾਂ ਕੋਈ ਕੈਮਰਿਕ ਕਾਟਨ ਦੀ ਲਾ ਦਾਂਗੇ, ਨਹੀਂ, ਨਾਲ ਦੀ ਟੀਸਟਾ ਕਾਟਨ ਦੀ ਸਟੈਂਪ ਲੱਗੀ ਹੋਊ ਸਲਵਾਰ ਦੀ ਫੈਬਰਿਕ 'ਤੇ ਵੀ। ਇਹਦੇ ਵਿੱਚ ਵੀ ਪੰਦਰਾਂ ਤੋਂ ਵੀਹ ਕਲਰ ਨੇ ਜੀ। ਕਲਰ ਪ੍ਰਿੰਟ ਦੇਖੋ, ਲਾਈਟ ਡਾਰਕ ਬਹੁਤ ਸੋਹਣੇ ਨੇ। ਟੀਸਟਾ ਦੀ ਜੀ ਇਹੀ ਉਹ ਹੈ ਨਾ, ਉਹਦੇ ਕਲਰ ਵੀ ਹਟ ਕੇ ਹੋਣਗੇ, ਨਾ ਬਾਹਲੇ ਭੜਕੀਲੇ ਹੋਣਗੇ, ਨਾ ਬਾਹਲੇ ਲਾਈਟ ਹੋਣਗੇ, ਮੀਡੀਅਮ ਸਰਦਾਰੀ ਲੁੱਕ ਦੇ ਕਲਰ ਹੋਣਗੇ। ਪ੍ਰਿੰਟ ਹੋਣਗੇ ਜੀ ਉਹ ਵੀ ਸੋਹਣੇ ਤੋਂ ਸੋਹਣੇ, ਅਲੱਗ ਤੋਂ ਅਲੱਗ।
ਗਰਮੀ ਦੇ ਵਿੱਚ ਪਾਉਣ ਵਾਲੀ ਇੰਨੀ ਕੁ ਆਰਾਮਦਾਇਕ ਫੈਬਰਿਕ ਹੈ, ਆਪਾਂ ਨੂੰ ਬਿਲਕੁਲ ਪਤਾ ਵੀ ਨਹੀਂ ਲੱਗਦਾ ਵੀ ਆਪਣੇ ਕੋਈ ਸੂਟ ਪਹਿਨਿਆ ਹੋਇਆ। ਲਾਈਟ ਵੇਟ ਫੈਬਰਿਕ ਰਹਿੰਦੀ ਹੈ ਜੀ। ਬਾਕੀ ਜਿੰਨਾ ਮੇਰੀਆਂ ਭੈਣਾਂ ਨੂੰ ਥੋੜ੍ਹਾ ਮੋਟਾ ਡਾਊਟ ਹੈ ਵੀ ਸੂਟ ਨਾ ਖਰਾਬ ਹੋਵੇ ਜੀ, ਤੁਸੀਂ ਹੁਣ ਤਾਂ ਸਾਰਾ ਕੁਝ ਚੱਲਦਾ, YouTube 'ਤੇ ਸਰਚ ਮਾਰ ਸਕਦੇ ਹੋ ਟੀਸਟਾ ਦੀ ਬ੍ਰੈਂਡ ਬਾਰੇ, ਤੁਹਾਨੂੰ ਸਾਰਾ ਡਿਟੇਲ ਦੇ ਦੇਣਗੇ ਪੂਰੀ YouTube 'ਤੇ। ਟੀਸਟਾ ਦੀ ਫੈਬਰਿਕ ਸਾਨੂੰ ਕਿਸੇ ਨੂੰ ਸੂਟ ਦੇਣ ਦੇ ਵਿੱਚ ਸਾਨੂੰ ਕੋਈ ਖਤਰਾ ਨਹੀਂ ਹੁੰਦਾ ਜੀ, ਨਾ ਸਾਨੂੰ ਡਰ ਹੁੰਦਾ ਵੀ ਸੂਟ ਖਰਾਬ ਹੋਏਗਾ। ਇਹ ਤੋਂ ਬ੍ਰੈਂਡ ਵੀ ਇੱਕ ਨੰਬਰ ਹੈ ਜੀ, ਇਹਨਾਂ ਦਾ ਕੱਪੜਾ ਵੀ ਇੱਕ ਨੰਬਰ ਹੈ। ਦੇਖੋ ਪ੍ਰਿੰਟ ਕਿੰਨੇ ਸੋਹਣੇ ਨੇ, ਕੋਈ ਵੀ ਕਲਰ ਨਹੀਂ ਰਿਹਾ ਨਾ ਆਲ ਓਵਰ ਦੇ ਵਿੱਚ ਨਾ ਤੁਹਾਨੂੰ ਮੈਚਿੰਗ ਦੇ ਵਿੱਚ, ਹੈ ਨਾ। ਵੀਹ ਵੀਹ ਚਾਲੀ ਪੰਤਾਲੀ ਕਲਰ ਆ ਗਏ ਇਹਨਾਂ ਦੇ ਵਿੱਚ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਹਾਡੀ ਚੋਇਸ 'ਤੇ ਸੋਹਣੇ ਸੋਹਣੇ ਪ੍ਰਿੰਟ ਬਣੇ ਹੋਏ ਲਿਆਂਦੇ ਨੇ ਜੀ ਆਪਾਂ ਨੇ, ਸੋਹਣੇ ਸੋਹਣੇ ਕਲਰ। ਪਤਾ ਕੀ ਹੈ, ਜੇ ਹੁਣ ਕਈ ਸਾਨੂੰ ਐਵੇਂ ਵੀਡੀਓ ਪਾ ਕੇ ਅਸੀਂ ਇਕੱਲੇ ਸੂਟਾਂ ਦੀ ਸਾਨੂੰ ਫੋਟੋਆਂ ਪਾ ਕੇ ਜੋੜ ਕੇ ਸਾਨੂੰ ਪਤਾ ਲੱਗ ਜੂ ਵੀ ਕਿੱਥੇ ਕੁ ਕਸਟਮਰ ਦੀ ਚੋਇਸ ਹੈ, ਹੈ ਨਾ। ਇੰਨੇ ਕਲਰ ਆਪਾਂ ਵੀਹ ਤੋਂ ਚਾਲੀ ਹੈ ਨਾ ਵੀ ਲਿਆ ਵੀ ਨਹੀਂ ਸਕਦੇ, ਕੋਈ ਕਲਰ ਨਹੀਂ ਵੀ ਚੱਲਦਾ, ਫਿਰ ਔਖਾ ਹੋ ਜਾਂਦਾ ਜੀ ਸਾਨੂੰ। ਹੁਣ ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਮੇਰੀਆਂ ਭੈਣਾਂ ਨੂੰ ਪਲੀਜ਼ ਰਿਕਵੈਸਟ ਹੈ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹ ਆ ਗਏ ਜੀ, ਥੋੜ੍ਹੀ ਜਿਹੀ ਲਾਈਨਿੰਗ ਲੱਗੇਗੀ ਸ਼ਰਟਾਂ 'ਤੇ, ਇਹ ਵੀ ਟੀਸਟਾ ਦੇ ਹੀ ਸੂਟ ਰਹਿਣਗੇ। ਇਹ ਥੋੜ੍ਹੀ ਸ਼ਾਈਨਿੰਗ ਵਾਲੀ ਜਿਹੜੀ ਹੈਗਾ ਸਟੱਫ ਟੀਸਟਾ ਦਾ ਉਹ ਮਿਲੇਗਾ ਜੀ। ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ ਇੱਕੀ ਸੌ ਰੁਪਏ। ਦਸ ਤੋਂ ਪੰਦਰਾਂ ਕਲਰ ਇਹਦੇ ਵਿੱਚ ਨੇ। ਬਾਕੀ ਤੁਸੀਂ ਆਪ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਸਾਨੂੰ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਨਾ ਥੋੜ੍ਹਾ ਵੀ ਪਾਰਟੀ ਵੀਅਰ ਜੀ ਫੈਬਰਿਕ ਆ ਗਈ, ਇਹਦੇ ਵਿੱਚ ਸ਼ਾਈਨਿੰਗ ਮਿਲੇਗੀ ਟੀਸਟਾ ਦੇ ਵਿੱਚ, ਮੈਚਿੰਗ ਸਲਵਾਰਾਂ ਨਾਲ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਪ੍ਰਿੰਟ ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ। ਬਹੁਤ ਜ਼ਿਆਦਾ ਚੱਲ ਰਿਹਾ ਜੀ ਮਾਰਕੀਟ, ਹੈ ਨਾ, ਵੀ ਆਹ ਆਪਣੇ ਬਹੁਤ ਬਰਬਰੀ ਅਤੇ ਟੀਸਟਾ ਕਾਟਨ ਹੀ ਜ਼ਿਆਦਾ ਹੁਣ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਸੋਹਣੇ ਸੋਹਣੇ ਪ੍ਰਿੰਟ ਆ ਰਹੇ ਨੇ ਇਹਦੇ ਵਿੱਚ, ਸੋਹਣੇ ਸੋਹਣੇ ਕਲਰ ਨੇ। ਕਲਰਾਂ ਦੀ ਤਾਂ ਕੀ ਚੋਇਸ ਹੈ ਜੀ, ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਸੋਹਣੇ ਹੁੰਦੇ ਨੇ, ਮਨ ਨੂੰ ਦੇਖ ਕੇ ਸੰਤੁਸ਼ਟੀ ਮਿਲ ਜਾਂਦੀ ਹੈ ਵੀ ਹਾਂ ਬਹੁਤ ਸੋਹਣੇ ਕਲਰ ਨੇ। ਬਾਕੀ ਤੁਹਾਡੀ ਚੋਇਸ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਸਾਰੀ ਅੱਜ ਟੀਸਟਾ ਦੀ ਕਲੈਕਸ਼ਨ ਕਲੈਕਸ਼ਨ ਰਹੇਗੀ ਜੀ, ਪਰ ਤਿੰਨ ਤਰ੍ਹਾਂ ਦੀ ਕਲੈਕਸ਼ਨ ਆ ਗਈ ਇਹਦੇ ਵਿੱਚ, ਆਲ ਓਵਰ ਆ ਗਈ, ਮੈਚਿੰਗ ਆ ਗਈ, ਇੱਕ ਥੋੜ੍ਹੀ ਇਸ ਤੋਂ ਵਧੀਆ ਆ ਗਈ ਜੀ ਪਾਰਟੀ ਵੀਅਰ ਸ਼ਾਈਨਿੰਗ ਵਾਲੀ। ਹੁਣ ਤੁਹਾਡੀ ਚੋਇਸ ਹੈ, ਜੇ ਤੁਸੀਂ ਜਿਹੜਾ ਵੀ ਤੁਹਾਨੂੰ ਫੈਬਰਿਕ ਪਸੰਦ ਹੈ ਲੈ ਸਕਦੇ ਹੋ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।